ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਅੱਜ ਆਪਾਂ ਜਿਹੜੀ ਵਿਸ਼ੇ ਤੇ ਗੱਲ ਕਰਨੀ ਆ, ਉਹ ਜਿਹੜੀ ਸਟੋਰੀ ਆ ਉਹ 20 ਸਾਲ ਦੇ ਲੜਕੇ ਦੀ ਆ ਤੇ ਜ਼ਿਲ੍ਹਾ ਬਠਿੰਡਾ ਬਈ, ਬਠਿੰਡੇ ਦੇ ਨਾਲ 20 ਕੁ ਕਿਲੋਮੀਟਰ ਦੀ ਦੂਰੀ ਤੇ ਪਿੰਡ ਪੈਂਦਾ ਵਾ ਜੀਦਾ। ਉੱਥੇ ਬਈ ਇੰਟਰਨੈਟ ਤੇ ਮੁੰਡੇ ਨੇ ਨਾ ਕੁਛ ਇਦਾਂ ਦਾ ਸਮਾਨ ਮੰਗਾਇਆ ਤੇ ਜਿਹਦੇ ਉਹਨੂੰ ਅਸਲ ਵਿੱਚ ਉਹਨੂੰ ਸਹੀ ਉਹਦੇ ਬਾਰੇ ਜਾਣਕਾਰੀ ਨਹੀਂ ਸੀਗੀ। ਤੇ ਹੋਇਆ ਕੀ ਬਾਈ, ਉਹ ਆਪਣੇ ਹਿਸਾਬ ਨਾਲ ਕੋਈ ਚੀਜ਼ ਬਣਾਉਂਦਾ ਰਿਹਾ ਤੇ ਨਾ ਪਤਾ ਹੋਣ ਕਰਕੇ ਬਾਈ ਥੋੜੇ ਦਿਨਾਂ ਬਾਅਦ ਜਦੋਂ ਉਹਨੇ ਕੋਈ ਚੀਜ਼ ਤਿਆਰ ਕੀਤੀ ਤਾਂ ਉਹਦਾ ਬਾਈ ਬਹੁਤ ਵੱਡਾ ਧਮਾਕਾ ਹੋਇਆ। ਉਹ ਧਮਾਕਾ ਹੋਣ ਦੇ ਨਾਲ ਬਾਈ ਇੱਕ ਤਾਂ ਉਹਦਾ ਸਰੀਰ ਜਿਹੜਾ ਮੁੰਡੇ ਦਾ ਕਾਫੀ ਡੈਮੇਜ ਹੋ ਗਿਆ, ਇੱਕ ਉਹਦੇ ਨਾਲ ਜਿਹੜਾ ਕੋਈ ਫੈਮਿਲੀ ਮੈਂਬਰ ਸੀਗਾ ਉਹਦਾ ਜਿਹੜਾ ਸਰੀਰ ਸੀਗਾ ਕਾਫੀ ਡੈਮੇਜ ਹੋ ਗਿਆ। ਤੋ ਸੋ ਬਾਈ ਕਹਿਣ ਦਾ ਮਤਲਬ ਇਹ ਆ ਵੀ ਇੰਟਰਨੈਟ ਤੋਂ, YouTube ਤੋਂ ਜਾਂ Facebook ਤੋਂ ਇਦਾਂ ਦੀਆਂ ਚੀਜ਼ਾਂ ਬਾਈ ਨਾ ਮੰਗਵਾਓ ਜਿਹਦੇ ਬਾਰੇ ਆਪਾਂ ਨੂੰ ਜਾਣਕਾਰੀ ਨਹੀਂ, ਤੁਹਾਡਾ ਕੋਈ ਵੱਡਾ ਨੁਕਸਾਨ ਹੋ ਸਕਦਾ ਵਾ। ਜਿਹੜੀਆਂ ਵੀ ਇੰਟਰਨੈਟ ਤੇ ਚੀਜ਼ਾਂ ਆਉਂਦੀਆਂ ਨਾ ਬਾਈ, ਉਹ ਸਿਰਫ ਇੱਕ ਵੇਖਣ ਨੂੰ ਵਧੀਆ ਲੱਗਦੀਆਂ, ਉਹਨਾਂ ਨੂੰ ਕੋਈ ਚੰਗੀ ਚੀਜ਼ ਮੰਗਾ ਲਓ, ਪਰ ਉੱਦਾਂ ਦੀਆਂ ਚੀਜ਼ਾਂ ਨਾ ਮੰਗਾਓ ਬਾਈ, ਸਾਰਿਆਂ ਨੂੰ ਮੇਰੀ ਬੇਨਤੀ ਆ। ਕਿਉਂਕਿ ਉਹ ਉਸ ਜਿਹੜਾ ਉਹ ਧਮਾਕਾ ਹੋਇਆ, ਉਹ ਧਮਾਕੇ ਨਾਲ ਹੋ ਸਕਦਾ ਉਹ ਮੁੰਡੇ ਦੀ ਜਾਨ ਵੀ ਜਾ ਸਕਦੀ। ਤਾਂ ਬਾਈ ਇਹ ਤੇ ਇੱਕ ਬਾਈ ਇਦਾਂ ਦੀ ਚੀਜ਼ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਸਾਰਿਆਂ ਕੋਲੇ ਜਾਣਕਾਰੀ ਪਹੁੰਚ ਜੇ। ਇੰਟਰਨੈਟ ਤੋਂ ਬਾਈ ਕੋਈ ਵੀ ਗਲਤ ਚੀਜ਼ ਨਾ ਮੰਗਵਾਓ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਹਾਂ ਆਪਾਂ ਕੋਈ ਇੱਕ ਹੋਰ ਵਧੀਆ ਅਗਲੀ ਵੀਡੀਓ 'ਚ।